ਅੱਛਾ ਬਾਈ ਜੀ, ਗੱਡੀ ਦੀ ਸੀਟ ਬੈਲਟ ਯੂਜ਼ ਕਰਨ ਦਾ ਕਾਰਨ?
ਬਾਊ ਜੀ, ਇਹ ਐਵੇਂ ਦਾ ਸਟੱਫ ਹੈ, ਇਹ ਕਦੀ ਟੁੱਟੇਗਾ ਨਹੀਂ, ਜਿੰਨਾ ਮਰਜ਼ੀ ਵਜਨ ਆ ਜੇ।
ਅੱਛਾ ਜੀ ਜੀ ਦਿਖਾਓ ਤੁਸੀਂ ਵੀ ਕਿਵੇਂ ਇਹ ਬੈਲੈਂਸ ਜਿਹੜਾ ਕਰਦਾ ਜੀ।
ਜਿਵੇਂ ਗੱਡੀ ਦੀ ਸੀਟ ਬੈਲਟ ਹੁੰਦੀ ਹੈ।
ਆਹ ਦੇਖੋ, ਆਹ ਦੇਖੋ, ਇਹ ਸਾਰਾ ਬੈਲੈਂਸ ਕਰਦਾ ਜੀ। ਸੋ ਦੋ ਫੁੱਟ ਤਿੰਨ ਫੁੱਟ ਜਿੰਨਾ ਵੀ ਚੁੱਕਤਾ, ਇਹ ਆਪਾਂ ਜਿੱਥੇ ਛੱਡ ਦਾਂਗੇ ਉੱਥੇ ਲੌਕ ਲੱਗ ਜੂ, ਮਤਲਬ ਬੈਕ ਨਹੀਂ ਘੁੰਮੂਗਾ ਜੀ।
ਹਾਂਜੀ ਹਾਂਜੀ, ਉੱਥੇ ਲੌਕ ਹੋ ਜਾਊਗਾ, ਬੈਗ ਨਹੀਂ ਘੁੰਮੂਗਾ। ਮਤਲਬ ਜੇ ਬੋਝ ਆਉਣ ਤੇ ਉਹਦੇ ਨਾ ਆਪਾਂ ਵੀ ਪਾਈਪ ਲਾਇਆ ਹੋਇਆ ਉੱਪਰ ਵੀ, ਮਜ਼ਬੂਤੀ ਪੂਰੀ ਹੈ।
ਅੱਛਾ ਜੀ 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 ਆਹ ਦੇਖੋ ਜੀ, ਬਿਲਕੁਲ ਜੀ। ਉੱਪਰੋਂ ਵੀ ਦੇਖੋ ਤੁਸੀਂ, ਇਹ ਤੇ ਨਾ ਮਤਲਬ ਇੱਕ ਚੀਜ਼ ਇਹਨਾਂ ਨੇ ਬਣਾਤੀ ਹੈ।
ਹਾਂ, ਪੂਰੇ ਜੇ ਫੋਲਡੇਬਲ ਵੀ ਹੈ। ਕਈ ਜਗ੍ਹਾ ਤੇ ਕਹਿੰਦੇ ਨਾ ਲੋਕੀ ਕਿ ਵੀ ਇਹ ਐਵੇਂ ਹੀ ਰਹੂਗਾ, ਵੀ ਕਮਰੇ ਦੇ ਅੰਦਰ ਨਹੀਂ ਜਾ ਰਿਹਾ।
ਹਾਂਜੀ ਹਾਂਜੀ
ਇਹ ਉਹਦੇ ਤੋਂ ਨਟ ਬੋਲਟ ਖੁੱਲ ਜਾਣਗੇ, ਇਹ ਲੱਗੇ ਹੋਏ ਨੇ ਇਹ।
ਅੱਛਾ ਜੀ, ਆਪਣਾ ਜੇ ਕਿਸੇ ਨੇ ਪੂਰੇ ਪੰਜਾਬ 'ਚ ਮੰਗਾਉਣਾ ਹੋਵੇ ਕਿਵੇਂ ਇੱਥੋਂ ਪਹੁੰਚਾਉਣ ਦਾ?
ਹਾਂਜੀ ਬਾਊ ਜੀ, ਕਿਤੇ ਵੀ ਕਿਤੇ ਵੀ ਸਾਨੂੰ ਬਸ ਆਰਡਰ ਦੇਣਾ, ਅਸੀਂ ਐਡਵਾਂਸ ਲੈਂਦੇ ਹਾਂ ਥੋੜਾ ਬਹੁਤ, ਸੌ ਕਿਲੋ।
ਅੱਛਾ ਜੀ, ਤਿੰਨ ਸੌ ਕਿਲੋ। ਲਓ ਜੀ, ਆ ਇੱਕ ਵਧੀਆ ਚੀਜ਼ ਦਿਖਾਈ ਆ। ਤੇ ਇਹ ਕੱਪੜਾ ਫਿਰ ਮਿਲ ਜਾਂਦਾ ਜੀ ਦੁਬਾਰੇ?
ਹਾਂਜੀ ਹਾਂਜੀ, ਪੰਜ ਹਜ਼ਾਰ ਦਾ ਕੱਪੜਾ।
ਅੱਛਾ, ਪੰਜ ਹਜ਼ਾਰ ਜੀ।
ਜਿੱਥੇ ਜੋੜ ਪੈ ਰਹੇ ਨੇ।
ਜਿੱਥੇ ਵੀ ਜੋੜ ਨੇ ਉੱਥੇ ਗੱਡੀ ਵਾਲੀਆਂ ਸੀਟ ਬੈਲਟਾਂ ਲਾਈਆਂ ਨੇ। ਤੇ ਐਂਗਲ ਬਾਈ ਜੀ ਜਿਹੜਾ ਆ ਆ ਲੋਹਾ ਯੂਜ਼ ਕੀਤਾ ਨਾ ਜਿਹੜਾ, ਇਹ ਕਾਮਧੇਨੂ ਦਾ।
ਹਾਂਜੀ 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 ਹਾਂਜੀ, ਕਾਮਧੇਨੂ ਦਾ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਵੀ ਦੋਸਤੋ, ਅੱਜ ਮੈਂ ਤੁਹਾਨੂੰ ਇੱਕ ਇਹੋ ਜਿਹੀ ਫੈਕਟਰੀ, ਇਹੋ ਜਿਹੀ ਇੰਡਸਟਰੀ ਦੇ ਵਿੱਚ ਲੈ ਕੇ ਆਇਆ ਜਿੱਥੇ ਆਪਾਂ ਨੂੰ ਕਾਰੋਬਾਰ ਨਾਲ ਰਿਲੇਟਡ ਮਸ਼ੀਨਰੀ ਮਿਲੂਗੀ, ਜੇ ਜੋ ਮਸ਼ੀਨਰੀ ਆਪਾਂ ਲਗਾ ਕੇ ਲਾ ਕੇ ਕਾਰੋਬਾਰ ਆਪਦਾ ਸ਼ੁਰੂ ਕਰ ਸਕਦੇ ਹਾਂ। ਪਲੱਸ ਜਿਹੜੀ ਇੱਕ ਚੀਜ਼ ਤੁਹਾਨੂੰ ਮੇਨ ਵਿਖਾਉਣ ਲੱਗਾ ਜੀ ਮੈਂ, ਉਹ ਆਪਾਂ ਹੁਣ ਦੇਖਦੇ ਹਾਂ ਜਿਵੇਂ ਗਰਮੀ ਦੇ ਵਿੱਚ ਆਪਣੀਆਂ ਗਾਵਾਂ ਨੇ ਉਹ ਜਾਂ ਕੋਈ ਵੀ ਲਾ ਲਓ ਮੱਝਾਂ ਨੇ, ਗਰਮੀ ਦੇ ਵਿੱਚ ਜ਼ਿਆਦਾ ਇਫੈਕਟ ਪੈਂਦਾ, ਗਾਵਾਂ ਡਿੱਗ ਜਾਂਦੀਆਂ ਨੇ, ਬੈਠ ਜਾਂਦੀਆਂ ਨੇ, ਹਨਾ ਜੀ।
ਥੋੜੀ ਪਿੱਛੇ ਜਾਓ, ਪਿੱਛੇ ਜਾਓ।
ਫਿਰ ਉਹਨਾਂ ਦਾ ਜਿਹੜਾ ਉੱਠਣਾ ਉਹ ਮੁਸ਼ਕਲ ਹੋ ਜਾਂਦਾ। ਉਹਨਾਂ ਨੂੰ ਚੱਕਣ ਵਾਲੀ ਇਹ ਬਾਈ ਇੱਥੇ ਮਸ਼ੀਨ ਤਿਆਰ ਕਰਦੇ ਆ। ਆਹ ਦੇਖੋ, ਸਨੀ ਇੰਜੀਨੀਅਰਿੰਗ ਵਰਕਸ, ਇਹਨਾਂ ਕੋਲ ਆ ਸਾਰੀਆਂ ਮਸ਼ੀਨਾਂ ਮਿਲ ਜਾਂਦੀਆਂ ਜੀ ਅਲੱਗ-ਅਲੱਗ ਤਰ੍ਹਾਂ ਦਾ, ਜਿਵੇਂ ਕਿ ਗੋਬਰ ਤੋਂ ਜਿਵੇਂ ਕਿ ਬਾਲਣ ਕਹਿ ਲਓ, ਫਿਊਲ ਤਿਆਰ ਕਰਦੇ ਨੇ ਹਨਾ, ਜਿਹੜੇ ਵੱਡੀਆਂ ਵੱਡੀਆਂ ਭੱਠੀਆਂ 'ਚ, ਬਰਾਇਲਰਾਂ 'ਚ ਕੰਮ ਆਉਂਦਾ। ਸਭ ਤੋਂ ਪਹਿਲਾਂ ਤੁਹਾਨੂੰ ਆਪਾਂ ਵਿਖਾਉਣੀ ਹੈ ਮਸ਼ੀਨ ਜਿਹੜੀ ਕਿ ਆਪਣੀਆਂ, ਰੱਬ ਨਾ ਕਰੇ ਜਦੋਂ ਆਪਣੀਆਂ ਗਾਵਾਂ ਜਾਂ ਮੱਝਾਂ ਬੈਠ ਜਾਂਦੀਆਂ ਨੇ, ਗਰਮੀ ਨਾਲ ਬੈਠ ਜਾਂਦੀਆਂ, ਕਈ ਵਾਰੀ ਪਸ਼ੂ ਨੂੰ ਸੱਟ ਵੀ ਲੱਗ ਜਾਂਦੀ ਹੈ ਹਨਾ ਜੀ। ਤੇ ਉਹਦੇ ਨਾਲ ਜਦੋਂ ਬੈਠ ਜਾਂਦਾ ਡੰਗਰ, ਉਹਨੂੰ ਚੱਕਣਾ ਬਹੁਤ ਔਖਾ ਜੀ। ਆਪਾਂ ਬਾਲੇ ਪਾਵਾਂਗੇ ਜਾਂ ਕਿਸੇ ਢੰਗ ਨਾਲ, ਉਹਦੇ ਨਾਲ ਚੋਟ ਲੱਗ ਜਾਂਦੀ ਹੈ ਡੰਗਰ ਨੂੰ, ਸੱਟ ਲੱਗ ਜਾਂਦੀ ਪਸ਼ੂ ਨੂੰ। ਤਾਂ ਇਹ ਮਸ਼ੀਨ ਬਾਈ ਜੀ ਲੈ ਕੇ ਆਏ ਨੇ। ਸਭ ਤੋਂ ਪਹਿਲਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਫਿਰ ਮਸ਼ੀਨ ਨਾਲ ਸਾਰੇ ਨਾਲ ਤੁਹਾਡੀ ਆ ਸਪੈਸੀਫਿਕੇਸ਼ਨ ਕਰਾਉਂਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਹੋ ਜੀ?
ਸਤਿ ਸ਼੍ਰੀ ਅਕਾਲ ਜੀ ਬਾਬੂ ਜੀ। ਬਹੁਤ ਵਧੀਆ, ਬਹੁਤ ਵਧੀਆ।
ਵਧੀਆ ਚਾਹੀਦਾ ਜੀ।
ਹਾਂਜੀ ਹਾਂਜੀ
ਤੇ ਬਾਈ ਜੀ, ਇੱਕ ਤਾਂ ਸਾਨੂੰ ਬੜੀ ਵਧੀਆ ਗੱਲ ਲੱਗੀ, ਤੁਸੀਂ ਵਧੀਆ ਉਪਰਾਲਾ ਕੀਤਾ, ਤੇ ਹੋਰ ਵੀ ਤੁਹਾਡੇ ਉਹ ਦਿਖਾਓ ਜਿਹੜੇ ਉਪਰਾਲੇ ਨੇ ਸਾਰੇ, ਇਹ ਕਿਤੇ ਨਾ ਕਿਤੇ ਜਿਹੜੇ ਨੌਜਵਾਨਾਂ ਨੂੰ ਰੁਜ਼ਗਾਰ ਦੇਣ ਵਾਲੇ ਨੇ, ਉਧਰ ਦਿਖਾਓ ਜੀ।
ਜੀ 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 ਹਾਂਜੀ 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 ਹਾਂਜੀ,
ਤੇ ਮਤਲਬ ਐ ਆ ਵੀ ਬੰਦਾ ਸੈਲਫ ਡਿਪੈਂਡੈਂਟ ਕਰਨ ਦੇ ਵਿੱਚ ਤੁਹਾਡਾ ਕਿਤੇ ਨਾ ਕਿਤੇ ਹੱਥ ਆ ਹਨਾ ਜੀ।
ਬਿਲਕੁਲ ਜੀ, ਬਿਲਕੁਲ
ਬੰਦਾ ਛੋਟੇ ਲੈਵਲ ਤੋਂ ਆਪਦਾ ਕੰਮ ਸ਼ੁਰੂ ਕਰਕੇ ਵੱਡੇ ਲੈਵਲ ਤੱਕ ਲਿਜਾ ਸਕਦਾ।
ਜੀ, ਵੱਡੇ।
ਤੇ ਮੈਂ ਆਹ ਮਸ਼ੀਨ ਵੇਖੀ ਹੈ ਜੀ, ਸੋ ਮੈਨੂੰ ਇਹਦੀ ਸਪੈਸੀਫਿਕੇਸ਼ਨ ਸਾਰੀ ਦੱਸੋ, ਕਿੰਨੇ ਕਿਲੋ ਵਜਨ ਤੱਕ ਜਿਹੜਾ ਇਹ ਚੱਕ ਦਿੰਦੀ ਆ ਪਸ਼ੂ ਨੂੰ?
ਹਾਂਜੀ ਬਾਊ ਜੀ, ਇਹ ਘੱਟੋ ਘੱਟ ਇੱਕ ਟਨ ਤੱਕ, ਇੱਕ ਟਨ ਤੱਕ।
ਇੱਕ ਟਨ ਤੱਕ ਜੀ।
ਬਹੁਤ ਵਧੀਆ ਕਾਮਧੇਨੂ ਦਾ ਮੈਂ ਪਾਈਪ ਲਾਇਆ ਹੋਇਆ ਇਸ ਤੇ।
ਅੱਛਾ ਜੀ, ਲਓ ਜੀ, ਲਿਆਓ ਨੇੜਿਓਂ ਦਿਖਾਓ ਜੀ।
ਤੇ ਇਹ ਸਾਡਾ ਜਿਹੜਾ ਕੱਪੜਾ ਹੈ, ਇਹ ਜਿਹੜਾ ਸਾਡਾ ਕੱਪੜਾ ਹੈ, ਇਹਦੀ ਸਪੈਸ਼ਲਿਟੀ ਹੈ ਬਹੁਤ ਵਧੀਆ।
ਅੱਛਾ ਜੀ,
ਇਹ ਕੱਪੜਾ ਆਰਮੀ ਦਾ ਕੱਪੜਾ ਹੈ, ਮਤਲਬ ਇਹ ਵਾਟਰਪ੍ਰੂਫ ਕੱਪੜਾ ਹੈ।
ਅੱਛਾ ਜੀ, ਅੱਛਾ ਜੀ,
ਤੇ ਮੈਂ ਇਹਦੇ 'ਚ ਤੁਸੀਂ ਦੇਖਿਆ ਹੋਣਾ ਤਨੀਆਂ ਜਿਹੜੀ ਮੈਂ ਇਹ ਗੱਡੀ ਗੱਡੀ ਦੀ ਸੀਟ ਬੈਲਟ ਯੂਜ਼ ਕੀਤੀ ਹੋਈ ਹੈ।
ਅੱਛਾ ਅੱਛਾ ਜੀ, ਲਿਆਓ ਜੀ, ਆਹ ਦਿਖਾਓ।
ਇਹ ਸਾਰੀ ਗੱਡੀ ਦੀ ਸੀਟ ਬੈਲਟ ਹੈ। ਆਹ
ਆਹ ਗੱਡੀ ਦੀ ਬਾਈ ਜੀ ਕਹਿੰਦੇ ਸੀ ਸੀਟ ਬੈਲਟ ਯੂਜ਼ ਕੀਤੀ ਆ। ਅੱਛਾ ਬਾਈ ਜੀ, ਗੱਡੀ ਦੀ ਸੀਟ ਬੈਲਟ ਯੂਜ਼ ਕਰਨ ਦਾ ਕਾਰਨ?
ਬਾਊ ਜੀ, ਇਹ ਐਵੇਂ ਦਾ ਸਟੱਫ ਹੈ, ਇਹ ਕਦੀ ਟੁੱਟੇਗਾ ਨਹੀਂ, ਜਿੰਨਾ ਮਰਜ਼ੀ ਵਜਨ ਆ ਜੇ।
ਅੱਛਾ ਜੀ, ਜੀ
ਜਿਵੇਂ ਗੱਡੀ ਦੀ ਸੀਟ ਬੈਲਟ ਹੁੰਦੀ ਹੈ, ਉਹਦੀ ਮਜ਼ਬੂਤੀ ਹੁੰਦੀ ਹੈ, ਉਸ ਟਾਈਪ ਦੀ ਅਸੀਂ ਇਹਨੂੰ ਮਜ਼ਬੂਤੀ ਦਿੱਤੀ ਹੈ ਕਿ ਜਿੰਨਾ ਮਰਜ਼ੀ ਵਜਨ ਆ ਜੇ।
ਜੀ ਜੀ, ਅੱਛਾ ਜੀ,
ਤੇ ਅਸੀਂ ਇਹਦੇ ਵਿੱਚ ਜਿਵੇਂ ਆਪਾਂ ਪਜਾਮਾ ਪਾਉਂਦੇ ਆ ਨਾ, ਆਪਣਾ ਇੱਕ ਆਸਨ ਹੁੰਦਾ, ਉਹ ਅਸੀਂ ਆਸਨ ਬਣਾਏ ਹੋਏ ਨੇ ਸਾਰੇ।
ਹਾਂਜੀ ਜੀ, ਆਹ ਦੇਖੋ। ਅੱਛਾ ਜੀ, ਆਹ ਦੇਖੋ, ਸਾਰਾ ਆਸਣ ਬਣਾਇਆ ਹੋਇਆ ਜੀ ਵਿੱਚ।
ਇਹ ਦੇਖੋ, ਆਸਨ ਬਣਾਇਆ ਹੋਇਆ ਪੂਰਾ, ਉਹ ਪੇਟ ਦੀ ਜਗ੍ਹਾ ਦੋ ਲੱਤਾਂ ਪਿੱਛੇ, ਦੋ ਲੱਤਾਂ ਅੱਗੇ।
ਹੂੰ,
ਤੇ
ਮਤਲਬ ਕਿ ਜਦੋਂ ਆਪਾਂ ਪਸ਼ੂ ਨੂੰ ਚੱਕਦੇ ਆ ਇਹਦੇ ਵਿੱਚ ਪਾ ਕੇ, ਠੀਕ ਆ ਜੀ, ਕੋਈ ਦਿੱਕਤ ਨਾ ਆਵੇ ਹਨਾ, ਪਰੇਸ਼ਾਨੀ ਨਾ ਆਵੇ।
ਹਾਂਜੀ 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 ਇਹਦੇ ਵਿੱਚ ਪਾ ਕੇ, ਹਾਂਜੀ, ਕੋਈ ਦਿੱਕਤ ਨਾ ਆਵੇ। ਅਸੀਂ ਪਹਿਲਾਂ ਕੀ ਹੁੰਦਾ ਸੀ, ਪੇਟ 'ਚ ਬੈਲਟਾਂ ਲਾ ਦਿੰਦੇ ਸੀਗੇ, ਉਹ ਪਸ਼ੂ ਨੂੰ ਤਕਲੀਫ ਪਹਿਲਾਂ ਹੀ ਹੈ।
ਹਾਂਜੀ, ਤਕਲੀਫ ਕਿਉਂਕਿ ਪਸ਼ੂ ਐ ਸੀਗਾ ਵੀ ਅੱਧਾ ਅੱਧੇ ਅੱਗੇ ਲਮਕ ਜਾਂਦਾ ਸੀ, ਅੱਗਾ ਅੱਧਾ ਜਿਹੜਾ ਪਿੱਛੇ ਨੂੰ ਲਮਕ ਜਾਂਦਾ ਸੀ ਤੇ ਉਹਦੇ ਜਿਹੜੇ ਜ਼ੋਰ ਪੈਂਦਾ ਸੀ।
ਹਾਂਜੀ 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 ਬਿਲਕੁਲ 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 ਬਿਲਕੁਲ। ਹੁਣ ਮੈਂ ਬੈਲੈਂਸ ਕਰਤਾ, ਬੈਲੈਂਸ ਕਰਤਾ ਮੈਂ।
ਇਹ ਪ੍ਰੋਪਰ ਚੱਕਦਾ ਜੀ। ਆਹ ਨੇੜਿਓਂ ਮਾੜਾ ਜਿਹਾ ਵਿਚਕਾਰ ਉਹ ਸਾਰਾ ਦਿਖਾਓ ਤੁਸੀਂ ਵੀ ਕਿਵੇਂ ਇਹ ਬੈਲੈਂਸ ਜਿਹੜਾ ਕਰਦਾ ਜੀ। ਆਹ ਦੇਖੋ, ਆਹ ਦੇਖੋ, ਇਹ ਸਾਰਾ ਬੈਲੈਂਸ ਕਰਦਾ ਜੀ। ਸੋ ਇਹ ਇੱਕ ਮਤਲਬ ਵਰਦਾਨ ਕਹਿ ਲਈਏ ਹਨਾ ਜੀ, ਕਿਉਂਕਿ ਬੜਾ ਤਕਲੀਫ ਪਸ਼ੂ ਇਦਾਂ ਦਾ ਵੀ ਜਿਹੜਾ ਆਪਦੀ ਬੋਲ ਕੇ ਨਹੀਂ ਦੱਸ ਸਕਦਾ।
ਬਿਲਕੁਲ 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 ਭਾਜੀ, ਐਕਚੁਅਲੀ ਐਕਚੁਅਲੀ ਗੱਲ ਇਹ ਹੈ, ਸੇਵਾ ਦਾ ਕੰਮ ਹੈ, ਇਹਦੇ 'ਚ ਆਪਾਂ ਕੁਆਲਿਟੀ ਨਾਲ ਕੋਈ ਕੰਪਰੋਮਾਈਜ਼ ਕਰ ਨਹੀਂ ਸਕਦੇ।
ਸੇਵਾ ਦਾ ਕੰਮ ਹੈ ਜੀ, ਨਹੀਂ ਕਰ ਸਕਦੇ ਜੀ। ਅੱਛਾ ਜੀ ਜੀ
ਤੇ ਦੂਸਰੀ ਗੱਲ, ਇਹਦੀ ਜਿਹੜੀ ਬੈਲਟਾਂ ਨੇ, ਤੇ ਇਹ ਮੇਰਾ ਇੱਕ ਲੌਕਿੰਗ ਸਿਸਟਮ ਵਾਲਾ ਗੇਅਰ ਬਾਕਸ ਹੈ।
ਜੀ,
ਜਿੰਨੀ ਮੈਂ ਉੱਪਰ ਕਰੂੰਗਾ ਇਹਨੂੰ, ਉਹ ਲੌਕ ਨਾਲ ਦੀ ਨਾਲ ਹੋਈ ਜਾ ਰਿਹਾ।
ਅੱਛਾ ਜੀ,
ਆ ਦੇਖੋ, ਇਹਦੇ ਪਿੱਛੇ ਨਹੀਂ ਹੋਊਗਾ ਦੁਬਾਰਾ ਵਾਪਸ।
ਅੱਛਾ ਜੀ, ਅੱਛਾ, ਮਤਲਬ ਦੁਬਾਰਾ ਗੇੜਾ ਦਿਓ ਜੀ।
ਆ ਦੇਖੋ,
ਹਾਂ ਜੀ, ਆਹ ਹੈਗਾ ਲੌਕ ਸਿਸਟਮ ਇਹ ਗਰਾਰੀ ਦੇ ਵਿੱਚ।
ਇਹ ਲਓ, ਇੱਕ ਵਾਰ ਇੱਕ ਵਾਰ ਲੌਕ ਹੋ ਗਿਆ, ਉੱਥੇ ਲੌਕ ਹੋ ਗਿਆ ਜਿੱਥੇ ਆਪਾਂ ਰੋਕਦਾ।
ਅੱਛਾ ਜੀ, ਅੱਛਾ, ਤੁਸੀਂ ਛੱਡਤਾ ਹੈਂਡਲ।
ਹਾਂਜੀ
ਇਹ ਮਤਲਬ ਕਿ ਮੰਨ ਲਓ ਆਪਾਂ ਪਸ਼ੂ ਦੋ ਫੁੱਟ ਤਿੰਨ ਫੁੱਟ ਜਿੰਨਾ ਵੀ ਚੁੱਕਤਾ, ਇਹ ਆਪਾਂ ਜਿੱਥੇ ਛੱਡ ਦਾਂਗੇ ਉੱਥੇ ਲੌਕ ਲੱਗ ਜੂ, ਮਤਲਬ ਬੈਕ ਨਹੀਂ ਘੁੰਮੂ ਗਰਾਰੀ।
ਹਾਂਜੀ ਹਾਂਜੀ, ਉੱਥੇ ਲੌਕ ਹੋ ਜਾਊਗਾ, ਬੈਕ ਨਹੀਂ ਘੁੰਮੂਗਾ। ਮਤਲਬ ਜੇ ਬੋਝ ਆਉਣ ਤੇ ਉਹਦੇ ਨਾ ਆਪਾਂ ਵੀ ਵਾਪਸ ਘੁੰਮ ਸਕਦਾ, ਉਹ ਵਾਪਸ ਨਹੀਂ ਘੁੰਮੂਗਾ।
ਅੱਛਾ ਜੀ, ਜੀ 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 ਜੀ,
ਦੂਸਰੀ ਗੱਲ, ਇਹਦੇ ਵਿੱਚ ਪਸ਼ੂ ਜਿਵੇਂ ਚੱਕਿਆ ਹੋਇਆ ਆਪਾਂ, ਤਾਂ ਮੈਂ ਇਹ ਚੀਜ਼ ਨੂੰ ਫ੍ਰੀ ਰੱਖਿਆ ਕਿ ਪਸ਼ੂ ਜਿਵੇਂ ਮਰਜ਼ੀ ਹਿੱਲੀ ਡੁੱਲੀ ਜਾਵੇ, ਕੋਈ ਚੱਕਰ ਨਹੀਂ।
ਅੱਛਾ ਜੀ, ਹੂੰ, ਬਿਲਕੁਲ ਜੀ, ਇੱਧਰ ਉੱਧਰ ਨੂੰ ਹੋ ਜੇ, ਫਿਕਸ ਨਹੀਂ ਕੀਤਾ।
ਹਾਂ, ਮਤਲਬ ਮੈਂ ਫਿਕਸ ਨਹੀਂ ਕੀਤਾ ਇਹਨੂੰ, ਇਹ ਉਹਦੀ ਸੇਫਟੀ, ਉਹ ਫਿਕਸ ਹੁੰਦੀਆਂ ਨੇ।
ਅੱਛਾ, ਜਿਹੜੇ ਵੈਸੇ ਨਾਰਮਲ ਆਉਂਦੀਆਂ ਨੇ ਉਹ ਫਿਕਸ ਹੁੰਦੀਆਂ ਨੇ ਜੀ।
ਹਾਂਜੀ
ਵੈਰੀ ਗੁੱਡ ਸਰ। ਤਾਂ ਸਾਨੂੰ ਇਹ ਜਿਹੜੀ ਆ, ਵੇਖੋ ਜੀ, ਚੀਜ਼ਾਂ ਬਹੁਤ ਲੋਕ ਤਿਆਰ ਕਰਦੇ ਹਨਾ, ਆਪਾਂ ਸਪੈਸ਼ਲ ਕੀ ਤਿਆਰ ਕਰ ਰਹੇ ਆ ਉਹ ਮੈਟਰ ਕਰਦਾ ਜੀ।
ਹਾਂਜੀ, ਬਿਲਕੁਲ ਜੀ ਬਿਲਕੁਲ। ਸੇਫਟੀ ਸੇਫਟੀ ਬਾਬੂ ਜੀ, ਪਤਾ ਗੱਲ ਕੀ ਹੈ, ਪਹਿਲੇ ਉਹ ਮੈਡੀਕਲੀ ਅਪਸੈਟ ਹੈ, ਤੇ ਮੈਂ ਉਹਨੂੰ ਪਹਿਲਾਂ ਦੇਖਣਾ ਕਿ ਉਹ ਕਿਵੇਂ ਦਾ ਰਿਐਕਟ ਕਰੇਗਾ, ਮੈਂ ਉਸ ਹਿਸਾਬ ਨਾਲ ਮੈਂ ਉਹਨੂੰ ਕੰਫਰਟ ਲੈਵਲ ਦੇਣਾ।
ਬਿਲਕੁਲ ਜੀ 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 ਜੀ, ਚਲੋ ਜੀ, ਇਹ ਆ ਗਿਆ। ਤੇ ਬਾਈ ਜੀ ਤੁਸੀਂ ਕਿਹਾ ਕਿ ਇੱਕ ਟਨ ਤੱਕ ਵਜਨ ਆ ਜਿਹੜਾ ਹੋਲਡ ਕਰ ਸਕਦੀ ਹੈ ਮਸ਼ੀਨ।
ਜੀ। ਇੱਕ ਟਨ ਤੱਕ ਇਹ ਵਜਨ ਹੋਲਡ ਕਰ ਸਕਦਾ ਹੈ।
ਜੀ
ਅਸੀਂ ਬਹੁਤ ਵਧੀਆ ਚੈਨਲ ਵਾਲਾ ਪਾਈਪ ਲਾਇਆ ਹੋਇਆ ਉੱਪਰ ਵੀ, ਮਜ਼ਬੂਤੀ ਪੂਰੀ ਹੈ।
ਜੀ, ਆਹ ਦੇਖੋ ਜੀ, ਬਿਲਕੁਲ ਜੀ, ਉੱਪਰੋਂ ਵੀ ਦੇਖੋ ਤੁਸੀਂ, ਇਹ ਤੇ ਨਾ ਮਤਲਬ ਇੱਕ ਚੀਜ਼ ਇਹਨਾਂ ਨੇ ਬਣਾਤੀ ਹੈ। ਤੇ ਜਿਹੜੇ ਆਪਣੇ ਵੀਰ ਭਰਾ ਡੇਅਰੀ ਫਾਰਮਰ ਨੇ ਹਨਾ, ਤੇ ਵੈਸੇ ਵੀ ਜ਼ਿਮੀਂਦਾਰ ਵਰਗ, ਜਿਵੇਂ ਆਪਣਾ ਕੋਈ ਵੀ ਵੀਰ ਭਰਾ ਜਿਹੜਾ ਵੀ ਖੇਤੀਬਾੜੀ ਜਾਂ ਡੇਅਰੀ ਦੇ ਧੰਦੇ ਨਾਲ ਜੁੜਿਆ, ਉਹਨਾਂ ਨੇ ਪਸ਼ੂ ਰੱਖੇ ਹੁੰਦੇ ਨੇ ਹਨਾ ਜੀ ਤਕਰੀਬਨ, ਤੇ ਉਹਨਾਂ ਲਈ ਇਹ ਚੀਜ਼ ਬਹੁਤ ਵਧੀਆ।
ਜੀ। ਜੀ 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 ਬਿਲਕੁਲ ਬਿਲਕੁਲ
ਤੇ ਆਹ ਦੇਖੋ ਟਾਇਰ, ਵੀਰੇ ਟਾਇਰ ਦਾ ਕਿਵੇਂ ਹੈ ਜੀ ਇਹ?
ਜੀ। ਹਾਂਜੀ, ਇਹ ਟਾਇਰ ਮੇਰਾ ਕੀ ਕਹਿੰਦੇ ਆ, ਮੈਂ ਇਹ ਟਾਇਰ ਵੀ ਇਸ ਲਈ ਲਾਇਆ ਹੈ ਵੀ ਉਹਨੂੰ ਜੇ ਚੱਕ ਕੇ ਮੂਵ ਕਰਨਾ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਤੇ, ਤਾਂ ਮੈਂ ਟਾਇਰ ਦੀ ਸੁਵਿਧਾ ਦਿੱਤੀ ਹੋਈ ਹੈ।
ਜੀ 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 ਬਿਲਕੁਲ ਜੀ, ਰੇੜ ਕੇ ਲਿਜਾਣੀ ਸੌਖੀ ਹੈ।
ਹਾਂਜੀ, ਰੇੜ ਕੇ ਲੈ ਜਾਓ। ਤੇ ਪਰ ਇਹ ਟਾਇਰ ਐਵੇਂ ਨਹੀਂ ਚੱਲੂਗਾ ਕਿ ਮਤਲਬ ਕਿ ਜੇ ਤੁਸੀਂ ਪਸ਼ੂ ਨੂੰ ਚੱਕ ਰਹੇ ਹੋ ਇਹ ਰੁੜੂਗਾ, ਇਹ ਇੱਕ ਜਗ੍ਹਾ ਗ੍ਰਿਪ ਕਰੂਗਾ ਬਸ, ਇੱਕ ਜਾਏ ਹੋਇਆ।
ਅੱਛਾ ਜੀ ਜੀ, ਅੱਛਾ ਜੀ, ਅੱਛਾ ਜੀ ਜੀ ਜੀ, ਅੱਛਾ ਜੀ ਜੀ,
ਲੌਕ ਸਿਸਟਮ ਕੋਈ ਨਹੀਂ ਹੈ ਪਰ ਇਹਦੇ 'ਚ, ਪਰ ਅਸੀਂ ਥੋੜਾ ਮੂਵੇਬਲ ਰੱਖਿਆ ਹੋਇਆ ਹੈ ਤਾਂ ਕਿ ਬੰਦਾ ਰਵੇ ਨਾਲ ਕੋਈ, ਕਿ ਜਿਹੜਾ ਇਹਨੂੰ ਫੜ ਕੇ ਰੱਖੇ ਥੋੜਾ ਜਿਹਾ ਬਸ।
ਫੜ ਕੇ ਰੱਖੇ, ਬਿਲਕੁਲ ਜੀ। ਉਹ ਤਾਂ ਚਲੋ ਆਪਾਂ ਕੁਝ ਬੰਦਾ ਵੀ ਫੜ ਸਕਦਾ ਤੇ ਇੱਟਾਂ ਵਗੈਰਾ ਲਾ ਕੇ ਇਹਨੂੰ ਰੋਕ ਸਕਦੇ ਆ, ਠੀਕ ਹੈ ਨਾ ਜੀ।
ਹਾਂਜੀ, ਬਿਲਕੁਲ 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 ਬਿਲਕੁਲ।
ਤੇ ਲਓ ਜੀ, ਬਾਕੀ ਭਾਜੀ ਆਪਾਂ ਇਹਦੇ ਪ੍ਰਾਈਸ ਦੀ ਗੱਲ ਕਰਦੇ ਆਂ, ਤੇ ਨਾਲ ਨਾਲ ਆਪਾਂ ਇਹ ਪਹਿਲਾਂ ਪੁੱਛਾਂਗੇ ਜ਼ਰੂਰ ਵੀ ਕਿਵੇਂ ਹੈ, ਕਿੰਨੇ ਫੁੱਟ ਜਿਹੜੀ ਇਹਦੀ ਉਚਾਈ ਹੈਗੀ ਹੈ ਜੀ।
ਹਾਂਜੀ ਹਾਂਜੀ ਬਾਊ ਜੀ, ਅਠੱਤੀ ਹਜ਼ਾਰ ਦਾ ਝੁੱਲਾ ਹੈ ਮੇਰਾ, ਇਹਦੇ ਇਹਦੇ ਉੱਪਰ ਅਠਾਰਾਂ ਪਰਸੈਂਟ ਜੀ ਐਸ ਟੀ ਹੈ।
ਅੱਛਾ ਜੀ, ਅਠੱਤੀ ਹਜ਼ਾਰ ਰੁਪਇਆ ਦਾ ਰੇਟ ਹੈ। ਅੱਛਾ ਜੀ,
ਤੇ ਇਹ ਆਪਾਂ ਪੂਰੇ ਜੇ ਫੋਲਡੇਬਲ ਵੀ ਹੈ। ਕਈ ਜਗ੍ਹਾ ਤੇ ਕਹਿੰਦੇ ਨਾ ਲੋਕੀ ਕਿ ਵੀ ਇਹ ਐਵੇਂ ਹੀ ਰਹੂਗਾ, ਵੀ ਕਮਰੇ ਦੇ ਅੰਦਰ ਨਹੀਂ ਜਾ ਰਿਹਾ।
ਹਾਂਜੀ ਹਾਂਜੀ,
ਇਹ ਉਹਦੇ ਤੋਂ ਨਟ ਬੋਲਟ ਖੁੱਲ ਜਾਣਗੇ, ਇਹ ਲੱਗੇ ਹੋਏ ਨੇ, ਇਹ ਫੋਲਡ ਹੋ ਜਾਊਗਾ ਪੂਰਾ।
ਅੱਛਾ ਜੀ, ਅੱਛਾ ਇੱਥੋਂ ਇਹ ਖੋਲ ਕੇ ਤੇ ਫੋਲਡ ਹੋ ਜਾਊਗਾ, ਤੇ ਇਹ ਫਿਰ ਕਿੰਨਾ ਰਹਿ ਜਾਂਦਾ ਜੀ ਇਹਦਾ?
ਹਾਂਜੀ ਹਾਂਜੀ, ਇਹ ਫੋਲਡ ਹੋ ਜਾਊਗਾ। ਹਾਂਜੀ ਹਾਂਜੀ,
ਅੱਛਾ, ਅੰਦਰ ਨੂੰ ਹੋ ਜਾਊਗਾ ਇਹ।
ਬਸ ਇਹ ਇਹ ਤਾਂ ਆਪਣਾ ਢਿੱਲਾ ਹੀ ਹੈ, ਐਵੇਂ ਫੋਲਡ ਹੋ ਜਾਊਗਾ, ਇਹ ਪੂਰਾ ਅੰਦਰ ਚੱਲ ਜਾਊਗਾ, ਇੱਕ ਲੱਤ, ਹਾਂ ਲੰਬਾ ਹੀ ਪਾ ਦਿਓ।
ਅੱਛਾ, ਬੰਦ ਹੋ ਕੇ ਭਾਵੇਂ ਇਹਨੂੰ ਲੰਮਾ ਹੀ ਪਾ ਦਿਓ ਸਾਈਡ ਤੇ, ਥੱਲੇ ਪਿਆ ਰਹੂ।
ਹਾਂਜੀ ਹਾਂਜੀ, ਪਰ ਇਹ ਆਪਾਂ ਨੇ ਆਪਾਂ ਨੇ ਜਦੋਂ ਮੂਵ ਕਰਨਾ ਉਦੋਂ ਫੋਲਡ ਕਰਨਾ, ਅਦਰਵਾਈਜ਼ ਨਹੀਂ ਕਰਨਾ, ਅਦਰਵਾਈਜ਼ ਐਵੇਂ ਹੀ ਰਹੂਗਾ।
ਅੱਛਾ ਜੀ, ਇਹ ਬਾਈ ਜੀ ਕਹਿੰਦੇ ਵੀ ਇੱਥੇ ਫੋਲਡ ਹੋ ਜਾਊਗਾ। ਹਾਂਜੀ, ਅੱਛਾ ਅੱਛਾ ਜੀ, ਹਾਂ, ਅਦਰਵਾਈਜ਼ ਐਂ ਮਤਲਬ ਰੇਟ ਕੇ ਅੱਗੇ ਪਿੱਛੇ ਜਿਵੇਂ ਮਰਜ਼ੀ ਲੈ ਜਾਓ, ਆਪਦਾ ਰੱਬ ਨਾ ਕਰੇ ਜਦੋਂ ਤੁਹਾਡਾ ਪਸ਼ੂ ਬਹਿ ਜਾਂਦਾ ਜਾਂ ਉਹਨੂੰ ਕੋਈ ਸੱਟ ਪੇਟ ਲੱਗ ਜਾਂਦੀ ਹੈ ਤਾਂ ਉਹਨੂੰ ਚੱਕਣ ਲਈ ਇਹਨੂੰ ਤੁਸੀਂ ਯੂਜ਼ ਕਰ ਸਕਦੇ ਹੋ।
ਹਾਂਜੀ ਹਾਂਜੀ ਹਾਂਜੀ, ਜੀ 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 ਜੀ, ਬਿਲਕੁਲ ਬਿਲਕੁਲ।
ਅੱਛਾ ਬਾਈ ਜੀ, ਕਿਵੇਂ ਆ ਇਹ ਰਿਪੇਅਰੇਬਲ ਆ? ਜਿਵੇਂ ਆ ਹੁਣ ਆ ਜਿਵੇਂ ਮੰਨ ਲਓ ਤੁਹਾਡੇ ਤੋਂ ਕੋਈ ਲੈ ਕੇ ਜਾਂਦਾ ਤਾਂ ਆਹ ਚੀਜ਼ ਖਰਾਬ ਹੋ ਜਾਂਦੀ ਹੈ ਹਨਾ?
ਹਾਂਜੀ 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 ਬਾਊ ਜੀ, ਇਹ ਐਕਚੁਅਲੀ ਨਾ ਇਹਦੀ ਜਿਹੜੀ ਲਾਈਫ ਹੈਗੀ ਹੈ ਤਿੰਨ ਸਾਲ ਤੱਕ ਹੈਗੀ ਹੈ, ਤੇ ਉਸ ਤੋਂ ਬਾਅਦ ਤਾਂ ਇਹਨੂੰ ਰਿਪਲੇਸ ਕਰਨਾ ਹੀ ਪਏਗਾ, ਕਿਉਂਕਿ ਇਹਦੇ ਨਾ ਧਾਗੇ ਜਿਹੜੇ ਆ ਉਹ ਲੂਜ਼ ਹੋ ਜਾਂਦੇ ਆ ਥੋੜੇ ਜਿਹੇ, ਕਿਉਂਕਿ ਥੋੜਾ ਜਿਹਾ ਵਜਨ ਤਾਂ ਪਊਗਾ ਹੀ, ਉਹ ਥੋੜਾ ਜਿਹਾ এনवायरमेंਟ ਦੇ ਹਿਸਾਬ ਨਾਲ ਵੀ ਗਿੱਲੇ 'ਚ ਵੀ ਰਹੂਗਾ ਇਹ।
ਅੱਛਾ ਜੀ, ਲੂਜ਼ ਹੋ ਜਾਂਦੀ ਜੀ, ਬਿਲਕੁਲ ਵਜਨ ਪੈਂਦਾ ਜੀ, ਬਿਲਕੁਲ ਜੀ, ਖਰਾਬ ਹੋ ਜਾਂਦੇ ਆ। ਬਾਕੀ ਯੂਜ਼ੇਜ ਤੇ ਆਪਾਂ ਕਿੰਨੀ ਕਰਦੇ ਆ, ਤੇ ਆਪਾਂ ਤਾਂ ਇਹੀ ਕਹਿੰਦੇ ਵੀ ਚਲੋ ਇਹਦੀ ਯੂਜ਼ੇਜ ਘੱਟ ਹੀ ਕਰਨੀ ਪਵੇ ਸਾਰਿਆਂ ਨੂੰ ਹਨਾ, ਇਹ ਚੀਜ਼ ਇਦਾਂ ਦੀ ਹਨਾ ਜੀ।
ਹਾਂਜੀ, ਤਾਂ ਇਹ ਚੀਜ਼ ਹੈ। ਬਿਲਕੁਲ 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 ਜੀ, ਬਿਲਕੁਲ ਬਿਲਕੁਲ ਬਿਲਕੁਲ।
ਪਰ ਚਲੋ ਆ ਤੁਸੀਂ ਇੱਕ ਇਹ ਇਕਵਿਪਮੈਂਟ ਤਿਆਰ ਕੀਤਾ ਤੇ ਬੜੀ ਵਧੀਆ ਗੱਲ ਆ।
ਹਾਂਜੀ
ਤੇ ਆਪਣਾ ਜੇ ਕਿਸੇ ਨੇ ਪੂਰੇ ਪੰਜਾਬ 'ਚ ਮੰਗਾਉਣਾ ਹੋਵੇ ਕਿਵੇਂ ਇੱਥੋਂ ਪਹੁੰਚਾਉਣ ਦਾ?
ਹਾਂਜੀ ਬਾਊ ਜੀ, ਕਿਤੇ ਵੀ ਕਿਤੇ ਵੀ ਸਾਨੂੰ ਬਸ ਆਰਡਰ ਦੇਣਾ, ਅਸੀਂ ਐਡਵਾਂਸ ਲੈਂਦੇ ਹਾਂ ਥੋੜਾ ਬਹੁਤ, ਬਾਕੀ ਡਿਲੀਵਰੀ ਤੇ ਲੈ ਲੈਂਦੇ ਹਾਂ, ਦੇ ਦਿੰਦੇ।
ਅੱਛਾ ਜੀ, ਜੀ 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 ਜੀ, ਨਹੀਂ ਨਹੀਂ, ਇਹ ਤਾਂ ਇੱਕ ਇਹੋ ਜਿਹੀ ਚੀਜ਼ ਆ।
ਇਹ ਤਾਂ ਮੇਰੇ ਤੋਂ ਚਾਹੇ ਮਹਾਰਾਸ਼ਟਰ ਚ ਬਣਾ ਮੰਗਾਵੇ, ਮੈਂ ਤਾਂ ਟਰਾਂਸਪੋਰਟ ਦੇ ਰਾਹੀਂ ਦੋ ਹਜ਼ਾਰ ਰੁਪਏ ਕਿਰਾਇਆ ਲੱਗਣਾ ਇਹਦਾ, ਮੈਂ ਟਰਾਂਸਪੋਰਟ ਮਹਾਰਾਸ਼ਟਰ ਭੇਜ ਦੂੰਗਾ ਇਹਨੂੰ, ਕਿਤੇ ਵੀ ਪੂਰੇ ਪੈਨ ਇੰਡੀਆ ਡਿਲੀਵਰੀ ਹੈ।
ਅੱਛਾ ਜੀ ਜੀ ਜੀ, ਮਤਲਬ ਨੈਟ ਕਿੰਨੇ ਦਾ ਪੈ ਜਾਂਦਾ ਤਕਰੀਬਨ?
ਅਠੱਤੀ ਹਜ਼ਾਰ ਉੱਪਰ ਜੀ ਐਸ ਟੀ, ਚੁਤਾਲੀ ਹਜ਼ਾਰ ਤਿੰਨ ਸੌ
ਚੁਤਾਲੀ ਚੁਤਾਲੀ ਹਜ਼ਾਰ ਦਾ, ਠੀਕ ਹੈ। ਕਿੰਨਾ ਕੁ ਵਜਨ ਰਹਿੰਦਾ ਉਹ ਅਪਰੋਕਸੀਮੇਟਲੀ ਇਹਦਾ ਲਗਭਗ?
ਇਹਦਾ ਬਾਊ ਜੀ ਤਿੰਨ ਸੌ ਕਿਲੋ।
ਤਿੰਨ ਸੌ ਕਿਲੋ। ਲਓ ਜੀ, ਆ ਇੱਕ ਵਧੀਆ ਚੀਜ਼ ਦਿਖਾਈ ਆ। ਤੇ ਕੱਪੜਾ ਫਿਰ ਮਿਲ ਜਾਂਦਾ ਜੀ ਦੁਬਾਰੇ?
ਹਾਂਜੀ ਹਾਂਜੀ, ਪੰਜ ਹਜ਼ਾਰ ਦਾ ਕੱਪੜਾ।
ਅੱਛਾ, ਪੰਜ ਹਜ਼ਾਰ ਦਾ।
ਹਾਂਜੀ,
ਅੱਛਾ, ਕੱਪੜਾ ਕੋਸਟਲੀ ਨਹੀਂ ਥੋੜਾ ਜਿਹਾ, ਜਿਵੇਂ ਇਹ ਕੁਆਲਿਟੀ ਕਰਕੇ?
ਕੁਆਲਿਟੀ ਕੁਆਲਿਟੀ ਬਾਊ ਜੀ, ਬਾਊ ਜੀ ਕਿਉਂ ਮੈਂ ਮੈਂ ਤਨੀਆਂ ਵੀ ਨਹੀਂ ਲਾ ਰਿਹਾ, ਮੈਂ ਤਾਂ ਬੈਲਟਾਂ ਸਿੱਧਾ ਲਾਤੀਆਂ ਦੇਖੋ,
ਹਾਂ ਬਿਲਕੁਲ, ਹਾਂ ਜੀ ਹਾਂ। ਆ ਗੱਡੀ ਦੀਆਂ ਸੀ। ਅੱਛਾ, ਅੱਗੇ ਵਾਲੀਆਂ ਬੈਲਟਾਂ ਨੇ ਕਿ ਸਾਰੀਆਂ ਹੀ?
ਆਏ ਆਏ ਸਾਰਾ ਜਿੱਥੇ ਜੋੜ ਪੈ ਰਹੇ ਨੇ।
ਜੀ, ਜਿੱਥੇ ਵੀ ਜੋੜ ਨੇ ਉੱਥੇ ਗੱਡੀ ਵਾਲੀਆਂ ਸੀਟ ਬੈਲਟਾਂ ਲਾਈਆਂ ਨੇ। ਤੇ ਐਂਗਲ ਬਾਈ ਜੀ ਜਿਹੜਾ ਆ ਆ ਲੋਹਾ ਯੂਜ਼ ਕੀਤਾ ਨਾ ਜਿਹੜਾ, ਇਹ ਕਾਮਧੇਨੂ ਦਾ, ਤੇ ਕਾਮਧੇਨੂ ਦੇ ਲੋਹੇ ਦਾ ਆਪਾਂ ਨੂੰ ਮਤਲਬ ਕੋਈ ਉਦਾਹਰਨ ਦੇਣ ਦੀ ਜ਼ਰੂਰਤ ਨਹੀਂਗੀ।
ਹਾਂਜੀ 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 ਹਾਂਜੀ, ਕਾਮਧੇਨੂ ਦਾ ਹੈ ਜੀ ਜੀ, ਬਿਲਕੁਲ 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 ਜੀ।
ਤੇ ਬਾਈ ਜੀ ਇੱਥੇ ਹੀ ਤਿਆਰ ਕਰਦੇ ਹੋ ਸਾਹਮਣੇ ਫੈਕਟਰੀ ਦੇ ਵਿੱਚ?
ਹਾਂਜੀ ਹਾਂਜੀ, ਇੱਥੇ ਸਾਰੀ ਸਾਰੀ ਫੈਕਟਰੀ ਹੈ।
ਲਓ ਜੀ, ਇਹ ਇਹਨਾਂ ਦੀ ਇੰਡਸਟਰੀ ਹੈ ਬਾਈ ਜੀ ਦੀ, ਇਹ ਸਾਰਾ ਇੱਥੇ ਤਿਆਰ ਕਰਦੇ ਨੇ ਜੀ।
ਤੇ ਬਾਕੀ ਇਹਨਾਂ ਦੇ ਹੋਰ ਵੀ ਸਾਰੀਆਂ ਮਸ਼ੀਨਾਂ ਤਿਆਰ ਹੋਈਆਂ ਪਈਆਂ ਨੇ, ਉਹ ਵੀ ਆਪਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ ਜੀ। ਤੇ ਤੁਸੀਂ ਇਹ ਵੀਡੀਓ ਨੂੰ ਦੇਖ ਲਿਆ ਤੇ ਬਾਕੀ ਇਹਨਾਂ ਦਾ ਨੰਬਰ ਜਿਹੜਾ ਦਿੱਤਾ ਹੋਇਆ ਉੱਤੇ ਤੁਸੀਂ ਇਹਨਾਂ ਨਾਲ ਸੰਪਰਕ ਕਰਕੇ ਲੈ ਸਕਦੇ ਹੋ। ਬਾਈ ਸਾਹਮਣੇ ਲੱਗੇ ਨੇ, ਲਓ ਜੀ, ਇਹ ਇਹਨਾਂ ਦੀ ਇੰਡਸਟਰੀ ਹੈ। ਹਾਂਜੀ ਸਰ, ਮਸ਼ੀਨ ਦੀ ਤੁਸੀਂ ਆਪਾਂ ਨੂੰ ਪੂਰੀ ਸਪੈਸੀਫਿਕੇਸ਼ਨ ਦੱਸੀ, ਆਪਾਂ ਨੂੰ ਬਹੁਤ ਵਧੀਆ ਲੱਗਾ।
ਹਾਂਜੀ ਜੀ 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 ਜੀ
ਤੇ ਇੱਕ ਵਾਰੀ ਆਪਣਾ ਐਡਰੈਸ ਦੱਸ ਦਿਓ ਜੀ।
ਭਾਜੀ, ਮੇਰੀ company Sunny Engineering Works, C ਪਚਵੰਜਾ, Focal Point, Patiala, Punjab 'ਚ ਫੈਕਟਰੀ ਹੈ ਮੇਰੀ।
ਜੀ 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 ਹਾਂਜੀ।
ਤੇ ਮੇਰਾ ਕਾਲਿੰਗ ਨੰਬਰ ਅਠਾਨਵੇਂ ਸੱਤ ਸੌ ਅੱਸੀ ਬਹੱਤਰ ਇੱਕ ਸੌ ਚੁਰੰਜਾ।
ਲਓ ਜੀ।
ਤੇ ਤੁਸੀਂ ਮੈਨੂੰ ਇਸ ਨੰਬਰ ਤੇ ਜਦ ਮਰਜ਼ੀ ਕਾਲ ਕਰੋ, ਕਿਤੇ ਵੀ ਕਹੋ, ਜਿਹੜੀ ਮਰਜ਼ੀ ਪੂਰੇ ਇੰਡੀਆ 'ਚ ਗਊਸ਼ਾਲਾ 'ਚ ਕਿਸੇ ਨੂੰ ਵੀ ਲੋੜ ਹੈ ਇਸ ਚੀਜ਼ ਦੀ, ਤੇ ਅਸੀਂ ਡਿਲੀਵਰੀ ਕਰਵਾ ਕੇ ਦੇਵਾਂਗੇ ਤੁਹਾਨੂੰ, ਸਾਰਾ ਸਿਸਟਮ ਦੱਸਾਂਗੇ ਤੇ ਕਰਵਾ ਦਾਂਗੇ।
ਜੀ ਬਿਲਕੁਲ, ਹਾਂਜੀ ਹਾਂਜੀ ਜੀ ਜੀ ਜੀ। ਤੇ ਬਾਕੀ ਮਾਨਤਾਨ ਭਾਜੀ ਆਪਣੀ ਵੀਡੀਓ ਵੇਖ ਕੇ ਜਿਹੜਾ ਕੋਈ ਆਊਗਾ।
ਬਾਬੂ ਜੀ, ਸੇਵਾ ਦਾ ਕੰਮ ਹੈ, ਇਹਦੇ 'ਚ ਜੋ ਬੰਦਾ ਕਹਿ ਦਿੰਦਾ ਸੀ ਉਹ ਹੀ ਮੰਨ ਲੈਂਦੇ ਆ, ਕੋਈ ਚੱਕਰ ਨਹੀਂ।
ਲਓ ਜੀ, ਇਹ ਭਾਜੀ ਦਾ ਨਾ ਮਤਲਬ ਸੁਭਾਅ ਜਿਹੜਾ ਬੜਾ ਫਲੈਕਸੀਬਿਲਟੀ ਵਾਲਾ ਹਨਾ, ਜਿਵੇਂ ਆਪਾਂ ਕਹਿੰਦੇ ਆ ਉਵੇਂ ਕਰ ਲੈਂਦੇ ਆ।
ਹਾਂਜੀ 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 ਜੀ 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 ਜੀ
ਸੋ ਪ੍ਰਾਈਸ ਵਿੱਚ ਵੀ ਤੁਹਾਨੂੰ ਚਲੋ ਮਾਨਤਾਨ ਹੋ ਜਾਊਗਾ, ਬਾਕੀ ਜਦੋਂ ਚੀਜ਼ ਲੈਣ ਆਈ ਦੀ ਹੈ ਨਾ ਤਾਂ ਉਦੋਂ ਸਾਰੀ ਸੈਟਿੰਗ ਹੋ ਜਾਂਦੀ ਆ।
ਜੀ ਬਿਲਕੁਲ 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 ਬਿਲਕੁਲ
ਸੋ ਠੀਕ ਹੈ ਦੋਸਤੋ, ਇਹ ਸੀ ਆਪਣੀ ਅੱਜ ਦੀ ਵੀਡੀਓ। ਇਹ ਵੀਡੀਓ ਨੂੰ ਤੁਹਾਡਾ ਸ਼ੇਅਰ ਕਰਨਾ ਜ਼ਰੂਰ ਬਣਦਾ, ਕਿਉਂਕਿ ਹੋਰ ਦੋ ਢਾਈ ਮਹੀਨੇ ਨੂੰ ਅੱਗੇ ਗਰਮੀ ਆ ਰਹੀ ਹੈ ਤੇ ਗਰਮੀਆਂ ਦੇ ਵਿੱਚ ਪਸ਼ੂਆਂ ਦਾ ਥੋੜਾ ਜਿਹਾ ਉੱਪਰ ਥੱਲੇ ਹੋ ਜਾਂਦਾ ਹੈ।
ਜੀ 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 ਬਿਲਕੁਲ ਬਿਲਕੁਲ ਜੀ ਜੀ ਜੀ
ਵੈਸੇ ਵੀ ਸਿਆਲਾਂ 'ਚ ਵੀ ਕੰਮ ਆ ਜਾਂਦਾ, ਜਦੋਂ ਪਸ਼ੂਆਂ ਨੂੰ ਸੱਟ ਫੇਟ ਲੱਗ ਜਾਂਦੀ ਹੈ।
ਬਿਲਕੁਲ ਬਿਲਕੁਲ।
ਸੋ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਦੱਸੋ ਜੀ ਕਿੱਦਾਂ ਲੱਗਾ ਆਪਣਾ ਅੱਜ ਦਾ ਵਲੌਗ ਜੀ, ਅੱਜ ਦੀ ਵੀਡੀਓ। ਧੰਨਵਾਦ ਦੋਸਤੋ।